ਅਤਮਾਨ ਜੀ ਮੁੱਖ ਮੰਤਰੀ ਸਾਹਿਬ ਆਇਸੀ ਅਰ ਉਹ ਇੱਕ ਹਸਪਤਾਲ ਦਾ ਸਾਡੇ ਦਾ ਉਦਘਾਟਨ ਕਰਕੇ ਗਏ ਚਮਕੌਰ ਸਾਹਿਬ ਵਾਲੇ ਦਾ ਜਿਹੜਾ ਇਹਨਾਂ ਦੇ ਸ਼ੋਧਿਆ ਜੀ ਬੋਲ ਰਹੇ ਕਿ ਅਸੀਂ ਸਾਮ-ਦਾਮ-ਦੰਡ ਭੇਦ ਸਾਰਾ ਕੁਝ ਵਰਤਦੇ ਉਹਦੇ ਵਿੱਚ ਭੇਦ ਦਾ ਮਤਲਬ ਹੈ ਕਿ ਭੇਦ ਰੱਖਣਾ ਸਚਾਈ ਨੂੰ ਅਸਲੀ ਬਾਹਰ ਨਿਕੜਨਾ ਉਹੀ ਕੁੱਝੇ ਕਰ ਰਹੇ ਸਚਾਈ ਇਸ ਹਸਪਤਾਲ ਦੀ ਆ ਮੇਰੇ ਕੋਲ ਅਪੀਲ ਹੈ ਕਿ ਇਹ ਜਿਹੜਾ ਹਸਪਤਾਲ ਹੈ 21 ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਸੀ ਉਦੋਂ ਇਹ ਹਸਤਾਲ ਕਮਿਊਨਿਟੀ ਹੈਲਥ ਸੈਂਟਰ ਸੀ ਐਸ ਸੀ ਇਹਨੂੰ ਸਬ ਡਿਵੀਜ਼ਨ ਹਸਪਤਾਲ ਬਣਾਤਾ ਉਦੋਂ ਹੀ ਮਨਜ਼ੂਰ ਹੋ ਗਿਆ ਸਾਰਾ ਕੁਝ ਅੱਜ ਟੈਂਡਰ ਹੈ ਮੇਰੇ ਕੋਲ ਜਦੋਂ ਟੈਂਡਰ ਲੱਗਿਆ ਤੇ 22 ਦੇ 12ਵੇਂ ਮਹੀਨੇ ਤੱਕ ਕੰਪਲੀਟ ਹੋ ਗਿਆ ਸੀ ਹਸਪਤਾਲ ਉਸ ਤੋਂ ਬਾਅਦ ਅੱਜ ਤੱਕ ਇਸੇ ਤਰ੍ਹਾਂ ਪਿਆਰਿਆ ਇਹਨਾਂ ਨੇ ਦਾ ਘਾਟੜ ਨਹੀਂ ਕੀਤਾ ਇਹ ਸਾਡੀ ਸਰਕਾਰ ਨੇ ਹਸਪਤਾਲ ਬਣਾਇਆ ਇਹਨੂੰ ਕਮਿਊਨਿਟੀ ਹੈਲਥ ਸੈਂਟਰ ਤੋਂ ਸਿਵ ਹਸਪਤਾਲ ਬਣਾਇਆ ਅੱਜ ਬਿਨਾਂ ਕਾਰਨ ਆ ਕੇ ਮੁੱਖ ਮੰਤਰੀ ਜੀ ਉੱਤੇ ਆ ਕੇ ਫੋਟੋਆਂ ਤਰਾ ਕੇ ਵੀਡੀਓ ਬਣਾ ਕੇ ਰੌਲਾ ਪਾ ਕੇ ਚਲੇ ਗਏ ਇਹਨਾਂ ਦੀ ਅਸਲੀਅਤ ਇਹ ਹੈ ਕਿ ਇਹ ਇੱਕ ਦਿਖਾਵਾ ਕਰਕੇ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰਦੇ ਲੇਕਿਨ ਲੋਕ ਸਭ ਜਾਗਰਤ ਹੋ ਗਏ ਐਸ ਤਰ੍ਹਾਂ ਦੀਆਂ ਕੋਈ ਫਾਇਦਾ ਨਹੀਂ ਤੁਹਾਨੂੰ ਰੌਲਾ ਪਾ ਕੇ ਤੁਸੀਂ ਇਸ ਹਸਤਾੜ ਨੂੰ 3.5 ਸਾਲ ਡਿਲੇ ਕੀਤਾ ਇਹ ਕਮਿਊਨਿਟੀ ਹੈਲਥ ਹੈਲਥ ਸੈਂਟਰ ਤੋਂ ਉਦੋਂ ਹੀ ਬਣ ਗਿਆ ਸੀ 19 ਡਾਕਟਰ ਇੱਥੇ ਹੋਣੇ ਚਾਹੀਦੇ ਸੀ ਸਾਢੇ 3 ਸਾਲ ਤੁਸੀਂ ਇੱਕ ਡਾਕਟਰ ਰੱਖਿਆ ਤੇ ਸੱਤ ਤਾਂ ਇੱਥੇ ਪਹਿਲਾਂ ਵੀ ਰਹਿੰਦੇ ਸੀ ਤੁਸੀਂ ਹੈਲਥ ਦੇ ਸਿਸਟਮ ਨੂੰ ਬਿਲਕੁਲ ਖਰਾਬ ਕਰ ਰਹੇ ਹੋ ਤੁਹਾਡੇ ਪਾਸ ਕੋਈ ਲਿਆਕਤ ਨਹੀਂ ਕੋਈ ਤੁਸੀਂ ਹੈਲਥ ਦੇ ਵਿੱਚ ਤਰੱਕੀ ਨਹੀਂ ਕਰ ਰਹੇ ਸਾਡੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਵੀ ਤੁਸੀਂ ਸੰਭਾ ਸੰਭਾਲ ਅਰ ਅੱਗੇ ਨਹੀਂ ਵਧਾ ਸਕੇ ਜਿੰਨਾ ਤੁਸੀਂ ਚਮਕੌਰ ਸਾਹਿਬ ਦੀ ਧਰਤੀ ਦੇ ਇਸ ਇਲਾਕੇ ਦਾ ਨੁਕਸਾਨ ਕੀਤਾ ਪੁਲ ਨਾ ਬਣਾ ਕੇ ਯੂਨੀਵਰਸਿਟੀ ਬੰਦ ਕਰਕੇ ਦੋ ਆਈਪੀਆਈਆਂ ਬੰਦ ਕਰਕੇ ਕਾਲਜ ਬਣਦੇ ਸੀ ਦੋ ਸੜਕਾਂ ਰੁਕੀਆਂ ਹੋਈਆਂ ਤੁਸੀਂ ਹੋਰ ਤਰੱਕੀ ਰੁਕੀ ਹੋਈ ਹੈ ਤੇ ਅੱਜ ਸਾਡਾ ਬਣਾਇਆ ਹੋਇਆ ਹਸਪਤਾਲ ਤੁਸੀਂ ਉਦਘਾਟਨ ਕਰਕੇ ਬਾਵਾਖਟ ਕੇ ਚਲੇ ਗਏ ਤੁਹਾਨੂੰ ਮੁਬਾਰਕ ਹੋ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਲਈ ਔਨ ਸਕਾਈ ਟੀਵੀ ਦਿਨਾਲ